ਅੰਮ੍ਰਿਤਸਰ ਦੇ ਮਜੀਠਾ ਰੋਡ ਇਲਾਕੇ ਦੇ ਵਿੱਚ ਅੱਜ ਇੱਕ ਵੱਡਾ ਧਮਾਕਾ ਹੋਇਆ ਹੈ। ਤਾਂ ਨੌਸ਼ਹਿਰਾ ਪਿੰਡ ਲਾਗੇ ਇਸ ਧਮਾਕੇ ਦੀ ਗੂੰਜ ਪੂਰੇ ਇਲਾਕੇ 'ਚ ਸੁਣਾਈ ਦਿੱਤੀ ਹੈ। ਤਾਂ ਹੁਣ ਪੂਰੇ ਇਲਾਕੇ ਨੂੰ ਸੀਲ ਕਰ ਦਿੱਤਾ ਗਿਆ ਹੈ ਤੇ ਫੋਰੈਂਸਿਕ ਦੀ ਟੀਮਾਂ ਮੌਕੇ ਤੇ ਮੌਜੂਦ ਨੇ। ਤਸਵੀਰਾਂ ਤੁਸੀਂ ਆਪਣੀ ਟੀਵੀ ਤੇ ਵੇਖ ਸਕਦੇ ਹੋ ਕਿ ਪੂਰੇ ਇਲਾਕੇ ਨੂੰ ਸੀਲ ਕਰ ਦਿੱਤਾ ਗਿਆ ਹੈ। ਤਾਂ ਫੋਰੈਂਸਿਕ ਦੀਆਂ ਜਿਹੜੀਆਂ ਸਪੈਸ਼ਲ ਟੀਮਸ ਨੇ, ਉਹ ਮੌਕੇ ਤੇ ਉੱਤੇ ਮੌਜੂਦ ਕਰ ਦਿੱਤੀਆਂ ਗਈਆਂ ਨੇ। ਤਾਂ ਤੁਸੀਂ ਦੇਖ ਸਕਦੇ ਹੋ ਕਿ ਪੁਲਿਸ ਦੇ ਆਲਾ ਅਧਿਕਾਰੀ ਮੌਕੇ ਤੇ ਇਸ ਵੇਲੇ ਮੌਜੂਦ ਨੇ। ਤਾਂ ਉਹਨਾਂ ਵੱਲੋਂ ਜਿਸ ਜਗ੍ਹਾ ਤੇ ਇਹ ਘਟਨਾ ਵਾਪਰੀ ਹੈ, ਉਸ ਦੀ ਇੱਕ ਇੱਕ ਚੀਜ਼ ਦੀ ਪੜਤਾਲ ਜਿਹੜੀ ਇੱਥੇ ਕੀਤੀ ਜਾ ਰਹੀ ਹੈ। ਫੋਰੈਂਸਿਕ ਦੀਆਂ ਸਪੈਸ਼ਲ ਟੀਮ ਨੂੰ ਇੱਥੇ ਡਿਪਲੋਏ ਕੀਤਾ ਗਿਆ ਹੈ, ਜਿਹੜਾ ਕਿ ਜਾਣਨਗੀਆਂ ਕਿ ਆਖਿਰਕਾਰ ਜਿਸ ਚੀਜ਼ ਦਾ ਇਹ ਧਮਾਕਾ ਹੋਇਆ ਹੈ, ਉਹ ਧਮਾਕਾ ਕਿਸ ਚੀਜ਼ ਦਾ ਸੀ, ਕਿਹੜੀਆਂ ਚੀਜ਼ਾਂ ਕਰਕੇ ਇੱਥੇ ਬਲਾਸਟ ਹੋਇਆ ਹੈ ਅਤੇ ਉਹ ਜਿਹੜੀ ਧਮਾਕੇਦਾਰ ਸਮੱਗਰੀ ਕੀ ਸੀ। ਤਾਂ ਉਸ ਦੀ ਤੁਹਾਨੂੰ ਇੱਕ ਤਸਵੀਰ ਦੱਸ ਰਹੇ ਹਾਂ। ਤਾਂ ਤੁਸੀਂ ਦੱਸਣਾ ਚਾਹਾਂਗੇ ਕਿ ਜਿਸ ਜਗ੍ਹਾ ਦੇ ਉੱਤੇ ਤੁਸੀਂ ਦੇਖ ਸਕਦੇ ਹੋ ਕਿ ਫੋਰੈਂਸਿਕ ਦੇ ਅਤੇ ਪੁਲਿਸ ਦੇ ਅਧਿਕਾਰੀ ਇਸ ਵੇਲੇ ਮੌਜੂਦ ਨੇ, ਉਸ ਜਗ੍ਹਾ ਦੇ ਉੱਤੇ ਇੱਕ ਸ਼ਖਸ ਪਹੁੰਚਦਾ ਹੈ, ਜਿਹੜਾ ਕਿ ਉਹ ਜਗ੍ਹਾ ਦੇ ਉੱਤੋਂ ਕੋਈ ਜਿਹੜਾ ਹੈ ਬੰਮਨੁਮਾ ਚੀਜ਼ ਹੈ, ਉਸ ਨੂੰ ਪਿਕ ਕਰਨ ਦੀ ਕੋਸ਼ਿਸ਼ ਕਰਦਾ ਹੈ। ਲੇਕਿਨ ਜਿਸ ਵੇਲੇ ਉਸ ਨੂੰ ਪਿਕਅਪ ਕਰ ਰਿਹਾ ਸੀ, ਤਾਂ ਉਸ ਵੇਲੇ ਅਚਾਨਕ ਉਸ ਜਗ੍ਹਾ ਦੇ ਉੱਤੇ ਇੱਕ ਜ਼ਬਰਦਸਤ ਧਮਾਕਾ ਹੁੰਦਾ ਹੈ। ਤਾਂ ਧਮਾਕਾ ਐਡਾ ਜ਼ਬਰਦਸਤ ਸੀ ਕਿ ਤਕਰੀਬਨ ਡੇਢ ਤੋਂ ਦੋ ਕਿਲੋਮੀਟਰ ਤੱਕ ਉਸ ਦੀ ਆਵਾਜ਼ ਦੇਖਣ ਨੂੰ ਮਿਲੀ। ਔਰ ਉਸ ਤੋਂ ਬਾਅਦ ਜਦੋਂ ਧਮਾਕਾ ਹੁੰਦਾ ਹੈ ਤਾਂ ਲੋਕ ਡਰ ਜਾਂਦੇ ਨੇ। ਤਾਂ ਉਸ ਤੋਂ ਬਾਅਦ ਇੱਕ ਚੀਜ਼ ਸਾਹਮਣੇ ਆਉਂਦੀ ਹੈ ਕਿ ਇੱਕ ਸ਼ਖਸ ਦੀ ਜਿਹੜੀ ਹੈ ਉੱਥੇ ਸਰੀਰ ਮਿਲਦਾ ਹੈ। ਤਾਂ ਉਸ ਤੋਂ ਬਾਅਦ ਤੁਸੀਂ ਵੇਖ ਸਕਦੇ ਹੋ ਕਿ ਹੁਣ ਸੂਰਤ ਹਾਲ ਕੁਝ ਇਸ ਤਰ੍ਹਾਂ ਦਾ ਹੈ ਕਿ ਹਰ ਇੱਕ ਜਗ੍ਹਾ ਦੇ ਉੱਤੇ, ਜਿਸ ਜਿਸ ਜਗ੍ਹਾ ਦੇ ਉੱਤੇ ਵੀ ਉਸ ਦਾ ਕੋਈ ਅਵਸ਼ੇਸ਼ ਕੰਨ ਨਜ਼ਰ ਆ ਰਿਹਾ ਹੈ, ਤਾਂ ਉਸ ਦੀ ਜਿਹੜੀ ਹੈ ਇੱਥੇ ਪੜਤਾਲ ਕੀਤੀ ਜਾ ਰਹੀ ਹੈ, ਵੇਖਿਆ ਜਾ ਰਿਹਾ ਹੈ ਕਿ ਆਖਿਰਕਾਰ ਕਿ ਉਸ ਦਾ ਕਾਰਨ ਕੀ ਸੀ। ਪੁਲਿਸ ਦੇ ਆਲਾ ਅਧਿਕਾਰੀ ਤੁਸੀਂ ਵੇਖ ਸਕਦੇ ਹੋ ਕਿ ਅੰਮ੍ਰਿਤਸਰ ਦੇ ਐਸਐਸਪੀ ਇਸ ਵੇਲੇ ਮੌਕੇ ਤੇ ਮੌਜੂਦ ਨੇ ਔਰ ਇਸ ਪੂਰੇ ਇਲਾਕੇ ਦੀ ਘੋਖ ਕੀਤੀ ਜਾ ਰਹੀ ਹੈ, ਪੜਤਾਲ ਕੀਤੀ ਜਾ ਰਹੀ ਹੈ। ਇਲਾਕਾ ਤੁਹਾਨੂੰ ਦਿਖਾਉਂਦੇ ਹਾਂ, ਕਾਫੀ ਵਾਈਡ ਐਂਗਲ ਨਾਲ ਦਿਖਾਉਂਦੇ ਹਾਂ ਕਿ ਰਿਮੋਟ ਜਿਹਾ ਇਲਾਕਾ ਹੈ, ਇੱਥੇ ਬਾਗ ਨੇ। ਤਾਂ ਇੱਥੇ ਜਿਹੜਾ ਹੈ ਇਸ ਦੇ ਬਾਹਰ ਇੱਕ ਖਾਲੀ ਜਗ੍ਹਾ ਹੈ, ਜਿੱਥੇ ਕਿ ਕੁਝ ਕੰਸਾਈਨਮੈਂਟ ਜਿਹੜੀ ਹੈ ਉਹ ਪਈ ਹੋਈ ਨਜ਼ਰ ਆ ਰਹੀ ਸੀ। ਤਾਂ ਉਸ ਨੂੰ ਜਦੋਂ ਇੱਥੋਂ ਪਿਕ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤਾਂ ਧਮਾਕਾ ਹੁੰਦਾ ਹੈ। ਕੁਝ ਇਲਾਕੇ ਦੇ ਲੋਕ ਇੱਥੇ ਮੌਜੂਦ ਨੇ। ਭਾਜੀ, ਕਿੱਡਾ ਕੁ ਧਮਾਕਾ ਸੀ ਜਿਸ ਲਈ ਇਹ ਘਟਨਾ ਵਾਪਰੀ ਹੈ? ਤਾਂ ਤੁਸੀਂ ਵੇਖ ਸਕਦੇ ਹੋ ਤਸਵੀਰਾਂ ਰਾਹੀਂ ਆਪਣੀ ਟੀਵੀ ਸਕਰੀਨ ਦੇ ਉੱਤੇ, ਤਾਂ ਲਗਾਤਾਰ ਲੋਕ ਵੀ ਇੱਥੇ ਮੌਜੂਦ ਨੇ। ਇਲਾਕੇ ਦੀ ਤਸਵੀਰ ਤੁਹਾਨੂੰ ਸਾਂਝੀ ਕਰ ਰਹੇ ਹਾਂ। ਤਾਂ ਸਰ, ਕੀ ਘਟਨਾ ਹੋਈ ਅੱਜ, ਕਿਸ ਤਰ੍ਹਾਂ ਜਿਸ ਤਰ੍ਹਾਂ ਆਵਾਜ਼ ਆਉਂਦੀ ਹੈ ਅਚਾਨਕ?
ਮੈਂ ਸਰਪੰਚ ਹਾਂ ਜੀ ਇੱਕ ਰੂਪ ਐਵੀਨਿਊ ਤੋਂ, ਇਹ ਮੈਡਮ ਇੱਥੋਂ ਨੌਸ਼ਹਿਰੇ ਤੋਂ ਸਰਪੰਚ ਨੇ। ਸਾਢੇ ਕੁ ਨੌ ਵਜੇ ਸਾਨੂੰ ਘਟਨਾ ਦਾ ਪਤਾ ਲੱਗਾ ਕਿ ਇੱਥੇ ਬੰਬ ਬਲਾਸਟ ਹੋਇਆ ਆ। ਆਲੇ ਦੁਆਲੇ ਲੋਕਾਂ ਨੇ ਇਨਫੋਰਮ ਕੀਤਾ ਕਿ ਬਲਾਸਟ ਹੋਇਆ, ਬੰਦਾ ਇੱਥੇ ਮਰ ਚੁੱਕਾ ਮੌਕੇ ਤੇ। ਅਸੀਂ ਆ ਕੇ ਦੇਖਿਆ ਤਾਂ ਬਹੁਤ ਵੱਡਾ ਇੱਥੇ ਆਲੇ ਦੁਆਲੇ ਪਤਾ ਲੱਗਾ ਕਿ ਬਹੁਤ ਵੱਡੇ ਲੈਵਲ ਤੇ ਬਲਾਸਟ ਹੋਇਆ, ਕੋਈ ਛੋਟਾ ਬਲਾਸਟ ਨਹੀਂ। ਇਹ ਸੜਕ ਮਜੀਠੇ ਨੂੰ ਜਾ ਰਹੀ ਹੈ ਜੀ। ਸੋ ਅਸੀਂ ਰੋਜ਼ ਅੰਮ੍ਰਿਤਸਰ ਤੇ ਵੇਖਦੇ ਹਾਂ ਕਿ ਬਲਾਸਟ ਹੋ ਗਿਆ, ਕੌਂਸਲਰ ਮਰ ਗਏ, ਇੱਥੇ ਆਹ ਮਰ ਗਏ। ਸੋ ਇਕਨੋਮੀ ਤੋਂ ਲੈ ਕੇ ਹਰ ਬੰਦਾ ਇੱਥੇ ਦਹਿਸ਼ਤ ਦੇ ਵਿੱਚ ਆ। ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਕਿ ਇਸ ਤਰੀਕੇ ਨਾਲ ਇਹਨੂੰ ਠੱਲ ਪਾਈ ਜਾਵੇ। ਜੇ ਨਹੀਂ ਠੱਲ ਪੈਂਦੀ ਤੇ ਲੋਕਾਂ ਨੂੰ ਆਪ ਮੁਹਾਰੇ ਆ ਕੇ ਆਪਣਾ ਬਚਾਅ ਆਪ ਕਰਨਾ ਪਊ।
ਪਰ ਸਰ, ਕਿੱਡਾ ਕੁ ਵੱਡਾ ਰਿਹਾਇਸ਼ੀ ਇਲਾਕਾ ਸਮਝਦੇ, ਕਿਉਂਕਿ ਜਗ੍ਹਾ ਤੇ ਠੀਕ ਹੈ, ਉਹ ਥੋੜਾ ਕੁ ਏਰੀਆ ਰਿਮੋਟ ਹੈ, ਪਰ ਦੇਖ ਰਹੇ ਹਾਂ ਕਾਫੀ ਦੁਕਾਨਾਂ, ਰਿਹਾਇਸ਼ ਵੀ ਇੱਥੇ ਹੈ।
ਸਰ, ਇੱਥੇ ਘੱਟੋ ਘੱਟ ਪੰਦਰਾਂ ਹਜ਼ਾਰ ਵੀਹ ਹਜ਼ਾਰ ਆਬਾਦੀ ਆ, ਕਮਰਸ਼ੀਅਲ ਏਰੀਆ ਆਲੇ ਦੁਆਲੇ ਤੁਸੀਂ ਦੇਖੋਗੇ। ਸਿਰਫ ਜਿੱਥੇ ਹੋਇਆ ਆ, ਇਹ ਸਿਰਫ ਇੱਕ ਰਿਮੋਟ ਏਰੀਆ ਤਾਂ ਕਰਕੇ ਹੀ ਕਿ ਇੱਥੇ ਜ਼ਮੀਨ ਆ। ਜੇ ਰਿਮੋਟ ਏਰੀਆ ਤੋਂ ਉਹਨੇ ਪਤਾ ਨਹੀਂ ਲੁਕਾਇਆ ਸੀ ਜਾਂ ਕੱਢਣ ਆਇਆ ਸੀ, ਇਸ ਚੀਜ਼ ਦੀ ਪ੍ਰਸ਼ਾਸਨ ਤੁਹਾਨੂੰ ਦੱਸੂਗਾ। ਪਰ ਇਸ ਚੀਜ਼ ਦਾ ਰੋਜ਼ ਦੇ ਰੋਜ਼ ਇਹ ਘਟਨਾਕ੍ਰਮ ਹੋਣਾ ਸਾਰੀ ਇਕਨੋਮੀ ਨੂੰ ਡਿਸਟਰਬ ਕਰਦਾ ਹੈ।
ਜੀ।
ਤੁਸੀਂ ਸੁਣਿਆ ਜੀ ਧਮਾਕੇ ਦੀ ਆਵਾਜ਼?
ਤਾਂ
ਧਮਾਕਾ ਬਹੁਤ ਜ਼ਬਰਦਸਤ ਹੋਇਆ ਜੀ, ਸਵੇਰੇ ਸਾਢੇ ਨੌ ਦੇ ਆਸ-ਪਾਸ ਧਮਾਕਾ ਹੋਇਆ। ਆਲੇ ਦੁਆਲੇ ਲੋਕਾਂ ਨੇ ਸਾਨੂੰ ਇਨਫੋਰਮ ਕੀਤਾ ਸੀ, ਮੌਕੇ ਦੇ ਸਰਪੰਚ ਆ।
ਤੇ ਕਹਿੰਦੇ ਤਾਰਾਂ ਤੂਰਾਂ ਵੀ ਹਿੱਲੀਆਂ ਕਾਫੀ ਜ਼ਿਆਦਾ ਸਰ।
ਤਾਲਾ ਤੂਲਾਂ ਹਿੱਲ ਗਏ, ਲੋਕਾਂ ਦੇ ਸ਼ੀਸ਼ੇ ਟੁੱਟ ਗਏ ਜੀ ਘਰਾਂ ਦੇ, ਐਡਾ ਵੱਡਾ ਬਲਾਸਟ ਹੋਇਆ।
ਬਹੁਤ ਜ਼ਿਆਦਾ ਆਵਾਜ਼ ਸੀਗੀ। ਜਿਹੜਾ ਸਾਡਾ ਪਿੰਡ ਆ, ਕਾਫੀ ਅਹ, ਮਤਲਬ ਕਿ ਅੱਗੇ ਤੱਕ ਪੈ ਜਾਂਦਾ ਵਾ, ਉੱਥੋਂ ਤੱਕ ਆਵਾਜ਼ ਪਹੁੰਚੀ ਆ ਔਰ ਆਵਾਜ਼ ਸੁਣ।
ਤਾਂ ਬਿਲਕੁਲ ਤੁਸੀਂ ਵੇਖੋ ਕਿ ਇਸ ਵੇਲੇ ਐਸਐਸਪੀ ਮੌਕੇ ਤੇ। ਸਰ, ਕੋਈ ਅਪਡੇਟ? ਦੱਸਿਆ ਜਾ ਰਿਹਾ ਕਿ ਇਹਦੇ ਵਿੱਚ ਆਈਈਡੀ ਦਾ ਇਸਤੇਮਾਲ ਕੀਤਾ ਗਿਆ ਸੀ, ਆਈਈਡੀ ਦਾ ਇਸਤੇਮਾਲ ਕੀਤਾ ਗਿਆ, ਜਿਸ ਤਰ੍ਹਾਂ ਸੋਰਸਸ ਤੋਂ ਖਬਰ ਆ ਰਹੀ ਹੈ ਕਿ ਗ੍ਰਨੇਡ ਨਹੀਂ ਹੈ, ਆਈਈਡੀ ਸੀਗਾ।
ਦੇਖੋ ਜੀ, ਸਾਨੂੰ ਇਹ ਲੱਗਦਾ ਹੈ, ਸਾਨੂੰ ਇਹ ਖਦਸ਼ਾ ਹੈ ਕਿ ਇਹਦੇ 'ਚ ਕੋਈ ਟੈਰਰਿਸਟ ਆਰਗੇਨਾਈਜੇਸ਼ਨ ਹੈ ਜਿਹੜੀ ਪਾਕ ਬੇਸਡ ਐਂਟੀਟੀਜ਼ ਨਾਲ ਲਿੰਕਡ ਹੈ। ਕੋਈ ਟੈਰਰਿਸਟ ਆਰਗੇਨਾਈਜੇਸ਼ਨ ਨੇ ਇਦਾਂ ਦੀ ਹਰਕਤ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਕਰਨੀ ਸੀਗੀ ਤੇ ਇਹ ਜਿਹੜਾ ਉਹਦਾ ਉਹਨਾਂ ਫੁੱਟ ਸੋਲਜਰ ਹੋਣਾ, ਜਿਹੜਾ ਫੁੱਟ ਸੋਲਜਰ ਇੱਥੇ ਆਇਆ ਤੇ ਉਹਨੇ ਰਿਟਰੀਵ ਕਰਨ ਦੀ ਕੋਸ਼ਿਸ਼ ਕੀਤੀ ਜਦੋਂ ਆਈਈਡੀ, ਤੇ ਉਹ ਫਿਰ ਉਹਦੇ ਇੰਜਰੀਜ਼ ਆਈਆਂ ਨੇ।
ਸਰ,
ਇਹ ਸਾਨੂੰ ਲੱਗਦਾ ਹੈ ਕੋਈ ਟੈਰਰਿਸਟ ਐਂਟੀਟੀਜ਼ ਨੇ ਜਿਹੜੀਆਂ ਨੇ ਇਹਨਾਂ ਦਾ।
ਪੱਧਰ ਦਾ ਵਿਸਫੋਟਕ ਸੀਗਾ ਜੀ, ਕੀ ਮੰਨਿਆ ਜਾਵੇ, ਗ੍ਰਨੇਡ ਸੀ ਜਾਂ ਕੁਝ ਹੋਰ?
ਆਈਈਡੀ ਕਿੰਨੀ ਆਈਈਡੀ ਕਿੰਨੀ ਸੀ? ਆਈ
ਇਹ ਸਾਡੇ ਜਿਹੜੇ ਐਫਐਸਐਲ ਦੇ ਨੇ ਇੱਥੇ ਟੀਮਸ, ਉਹ ਇੱਥੇ ਪਹੁੰਚ ਚੁੱਕੀਆਂ ਨੇ ਤੇ ਜਿਸ ਤਰੀਕੇ ਦਾ ਵੀ ਐਕਸਪਲੋਸਿਵ ਹੋਏਗਾ, ਅਸੀਂ ਬੜੀ ਜਲਦੀ ਤੁਹਾਡੇ ਨਾਲ ਖੁਲਾਸੇ ਜ਼ਰੂਰ ਕਰਾਂਗੇ।
ਸਰ, ਫਿਲਹਾਲ ਕਿਸੇ ਵੱਲੋਂ ਜ਼ਿੰਮੇਵਾਰੀ ਲਈ ਗਈ ਹੈ ਇਸ ਧਮਾਕੇ ਦੀ?
ਇਹ ਸਾਨੂੰ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਇਹ ਧਮਾਕਾ ਇਹ ਇਸ ਤਰੀਕੇ ਦਾ ਧਮਾਕਾ ਨਹੀਂ ਹੈ ਕਿ ਉਹਨਾਂ ਨੇ ਇੱਥੇ ਧਮਾਕਾ ਕਰਨਾ ਸੀਗਾ। ਇੱਥੇ ਜਿਹੜਾ ਹੈਗਾ, ਸਾਨੂੰ ਲੱਗਦਾ ਹੈ ਕਿ ਇਹ ਬੰਦਾ ਰਿਟਰੀਵ ਕਰਨ ਆਇਆ ਸੀਗਾ। ਇਹ ਕਿਸੇ ਟੈਰਰਿਸਟ ਆਰਗੇਨਾਈਜੇਸ਼ਨ ਨਾਲ ਜਿਹੜਾ ਬੰਦਾ ਹੈਗਾ ਲਿੰਕਡ ਹੈ ਤੇ ਉਹਦੇ ਤੇ ਇਹ ਚੱਕਣ ਆਇਆ ਸੀਗਾ ਇੱਥੋਂ, ਤੇ ਜਦੋਂ ਚੁੱਕਣ ਆਇਆ ਤੇ ਉਹਦੇ ਫਿਰ ਇੰਜਰੀਜ਼ ਹੋਈਆਂ।
ਮਤਲਬ ਲੁਕਾਉਣ ਆਇਆ ਸੀ ਇੱਥੇ, ਚੱਕਣ ਆਇਆ ਸੀ।
ਸਰ, ਆਈਈਡੀ ਜਿਹੜੀ ਹੈ ਕਿੰਨੀ ਸੀਗੀ, ਕੁਝ ਪਤਾ ਲੱਗ?
ਇਹ ਸਾਨੂੰ ਲੱਗ ਰਿਹਾ ਜੀ ਕਿ ਇਹ ਜਿਹੜਾ ਐਕਸਪਲੋਸਿਵ ਮਟੀਰੀਅਲ ਹੈ, ਇਹ ਸਾਡੀਆਂ ਟੀਮਸ ਕਰ ਰਹੀਆਂ ਨੇ ਗੈਦਰ ਕਿ ਕਿਸ ਤਰੀਕੇ ਦਾ ਐਕਸਪਲੋਸਿਵ ਮਟੀਰੀਅਲ ਹੈ।
ਪਰ ਜਿਵੇਂ ਜਾਂਚ 'ਚ ਕੀ
ਅਸੀਂ ਤੁਹਾਡੇ ਨਾਲ ਜਲਦੀ ਸ਼ੇਅਰ ਕਰਦੇ ਹਾਂ ਜੀ।
ਕਿੰਨਾ ਕੁ ਧਮਾਕਾ ਹੋਇਆ, ਲੱਗਦਾ ਕਿ ਕਾਫੀ
ਲੱਗਾ ਕਿ ਆਈਈਡੀ ਹੈ ਕਿ
ਇਹ ਸਾਡੀ ਟੀਮਸ ਤੁਸੀਂ ਦੇਖ ਰਹੇ ਹੋ, ਤੁਸੀਂ ਦੇਖ ਰਹੇ ਹੋ,
ਖਤਰਨਾਕ ਸੀ ਇਹ ਵਿਸਫੋਟਕ? ਕਿੰਨਾ ਕੁ ਧਮਾਕੇ ਦੀ ਲੋਕਾਂ ਨੇ ਆਵਾਜ਼ ਸੁਣੀ ਹੈ, ਲੋਕਾਂ ਦੇ ਘਰਾਂ ਦੇ ਨੁਕਸਾਨ ਹੋਇਆ ਹੈ, ਕਿ ਲੱਗਦਾ ਕਿ ਕਾਫੀ ਖਤਰਨਾਕ?
ਤਗੜਾ ਸੀਗਾ।
ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਸਾਡੀ ਐਫਐਸਐਲ ਦੀ ਟੀਮ ਮੌਕੇ ਤੇ ਹੀ ਹੈ, ਉਹ ਜਾਂਚ ਕਰ ਰਹੀ ਹੈ। ਜਿਸ ਤਰੀਕੇ ਦੀ ਵੀ ਜਿਹੜੀ ਵੀ ਗੱਲ ਹੋਏਗੀ, ਅਸੀਂ ਤੁਹਾਡੇ ਨਾਲ ਜਿਵੇਂ ਮਿੰਟ ਟੂ ਮਿੰਟ ਹੈ।
ਕਿਹੜਾ ਟੈਰਰ ਐਂਗਲ ਹੈ, ਕੋਈ ਆਤੰਕਵਾਦੀ ਗਰੁੱਪ ਕਿਹੜਾ ਜਿਹੜੇ
ਉਹੀ ਮੈਂ ਤੁਹਾਨੂੰ ਦੱਸਿਆ, ਇਹ ਸਾਰੇ ਜਾਂਚ ਦੇ ਵਿਸ਼ੇ ਨੇ। ਇਹ ਬਹੁਤ ਜਲਦੀ ਅਸੀਂ ਤੁਹਾਡੇ ਨਾਲ ਖੁਲਾਸੇ ਸ਼ੇਅਰ ਕਰਾਂਗੇ।
ਕੇਂਦਰੀ ਏਜੰਸੀਆਂ ਨਾਲ ਸ਼ੇਅਰ ਕੀਤਾ ਗਿਆ? ਕੇਂਦਰੀ ਏਜੰਸੀਆਂ ਨਾਲ ਸ਼ੇਅਰ?
ਬਿਲਕੁਲ ਜੀ, ਮੈਂ ਸਾਰਿਆਂ ਨਾਲ ਟੱਚ 'ਚ ਹਾਂ, ਸਾਰੀਆਂ ਜਿਹੜੀਆਂ ਏਜੰਸੀਜ਼ ਨੇ ਸਾਡੇ ਟੱਚ 'ਚ ਨੇ।
ਸਰ, ਜਿਹੜਾ ਵਿਅਕਤੀ ਇੰਜਰਡ ਹੋਇਆ, ਉਹ ਉਹਦੇ ਕੀ ਹਾਲਾਤ ਨੇ ਇਸ ਵੇਲੇ?
ਉਹਦੇ ਸਾਡੇ ਸਾਨੂੰ ਪਹਿਲਾਂ ਵੀ ਲੱਗਦਾ ਸੀਗਾ ਉਹਦੇ ਕਾਫੀ ਮਾੜੇ ਹਾਲਾਤ ਨੇ, ਹਸਪੀਟਲ 'ਚ ਹੈਗਾ ਤੇ ਉਹਦੇ ਵੀ ਤੁਹਾਡੇ ਨਾਲ ਅਪਡੇਟਸ ਅਸੀਂ ਸ਼ੇਅਰ ਕਰ।
ਉਹਦੀ ਸਰ ਪਛਾਣ ਹੋਈ ਹੈ ਕੋਈ ਸਰ, ਉਹਦੇ ਕੋਈ ਆਈ?
ਨਹੀਂ, ਹਜੇ ਕੋਈ ਪਛਾਣ ਨਹੀਂ ਹੋਈ, ਜਦੋਂ ਵੀ ਹੁੰਦਾ।
ਤਾਂ ਬਿਲਕੁਲ ਤੁਸੀਂ ਵੇਖੋ, ਇੱਕ ਵਾਰ ਫੇਰ ਤਸਵੀਰ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਮੌਕੇ ਤੋਂ, ਤਸਵੀਰਾਂ ਲਗਾਤਾਰ ਤੁਸੀਂ ਆਪਣੀ ਟੀਵੀ ਸਕਰੀਨ ਤੇ ਵੇਖ ਸਕਦੇ ਹੋ ਕਿ ਵੱਡਾ ਖੁਲਾਸਾ ਕਿ ਆਈਈਡੀ ਦਾ ਇਸਤੇਮਾਲ ਹੋਇਆ ਸੀ। ਤਾਂ ਪੁਲਿਸ ਵੱਲੋਂ ਸਾਫ਼ ਤੌਰ ਦੇ ਉੱਤੇ ਕਹਿ ਦਿੱਤਾ ਗਿਆ ਹੈ ਕਿ ਇੱਥੋਂ ਲੈ ਕੇ ਕਿਤੇ ਹੋਰ ਜਗ੍ਹਾ ਤੇ ਵੱਡਾ ਧਮਾਕਾ ਹੋਣਾ ਸੀ, ਤਾਂ ਆਈਈਡੀ ਦਾ ਇਸਤੇਮਾਲ ਕਰਕੇ ਇਸ ਨੂੰ ਦਲਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਤਾਂ ਉਸ ਦੇ ਵਿੱਚ ਜਿਹੜਾ ਹੈ ਇਹ ਵੱਡੀ ਵਾਰਦਾਤ, ਲਗਾਤਾਰ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਆਈਈਡੀ ਦਾ ਇਸਤੇਮਾਲ ਹੋਇਆ ਸੀ ਤਾਂ ਪੁਲਿਸ ਵੱਲੋਂ ਇਸ ਚੀਜ਼ ਨੂੰ ਕਲੀਅਰ ਕਰ ਦਿੱਤਾ ਗਿਆ ਹੈ। ਇਲਾਕਾ ਤੁਸੀਂ ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਇਲਾਕੇ ਦੀ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ। ਇਹ ਇਲਾਕਾ ਥੋੜਾ ਰਿਮੋਟ ਜ਼ਰੂਰ ਲੱਗ ਰਿਹਾ ਹੈ, ਲੇਕਿਨ ਇਸ ਦੇ ਬਿਲਕੁਲ ਸਾਹਮਣੇ ਤੁਸੀਂ ਦੇਖੋ ਕਿ ਰਿਹਾਇਸ਼ੀ ਇਲਾਕਾ ਹੈ, ਕਮਰਸ਼ੀਅਲ ਇਲਾਕਾ ਵੀ ਹੈ, ਦੋਨੇ ਇਲਾਕੇ ਨੇ ਇੱਥੇ। ਤੇ ਇਸ ਅਕਸਰ ਇਸ ਜਗ੍ਹਾ ਤੇ ਚਹਿਲ ਪਹਿਲ ਰਹਿੰਦੀ ਹੈ, ਰੌਣਕ ਰਹਿੰਦੀ ਹੈ, ਲੋਕਾਂ ਦਾ ਆਣਾ ਜਾਣਾ ਰਹਿੰਦਾ ਹੈ। ਤਾਂ ਉੱਥੇ ਜਿਹੜਾ ਹੈ ਇਸ ਬਲਾਸਟ ਨੂੰ ਕੀਤਾ ਗਿਆ ਹੈ। ਵੱਡੀ ਘਟਨਾ ਅੰਮ੍ਰਿਤਸਰ ਵਿਖੇ ਵਾਪਰੀ ਹੈ ਤੇ ਅੰਮ੍ਰਿਤਸਰ ਦੇ ਦਿਹਾਤੀ ਇਲਾਕੇ ਦੇ ਵਿੱਚ ਇੱਥੇ ਇਹ ਜਗ੍ਹਾ ਪੈਂਦੀ ਹੈ। ਤੇ ਇਸ ਵੇਲੇ ਮੋਬਾਈਲ ਫੋਰੈਂਸਿਕ ਟੀਮ, ਤੁਸੀਂ ਦੇਖੋ ਕਿ ਫੋਰੈਂਸਿਕ ਦੀਆਂ ਸਪੈਸ਼ਲ ਟੀਮਸ ਜਿਹੜੀਆਂ ਨੇ ਇਸ ਵੇਲੇ ਮੋਬਾਈਲ ਫੋਰੈਂਸਿਕ ਵੈਨ ਤੁਸੀਂ ਆਪਣੀ ਟੀਵੀ ਸਕਰੀਨ ਤੇ ਵੇਖ ਸਕਦੇ ਹੋ ਕਿ ਇੱਥੇ ਪਹੁੰਚੀ ਹੈ ਪੰਜਾਬ ਪੁਲਿਸ ਦੀ, ਜਿਹੜੇ ਕਿ ਇਸ ਪੂਰੇ ਸਮਾਨ ਨੂੰ ਜੋ ਵੀ ਇਹਦੇ ਅੰਦਰ ਬੰਮਨੁਮਾ ਚੀਜ਼ ਸੀ ਉਸ ਨੂੰ ਦੱਸਿਆ ਜਾਏਗਾ। ਪਰ ਵੱਡਾ ਖੁਲਾਸਾ, ਆਈਈਡੀ ਦਾ ਇਸਤੇਮਾਲ ਕੀਤਾ ਗਿਆ ਸੀ, ਪੁਲਿਸ ਨੇ ਸਾਫ਼ ਤੌਰ ਤੇ ਕਹਿ ਦਿੱਤਾ। ਉਹ ਤੁਸੀਂ ਦੇਖੋ ਕਿ ਘਟਨਾ ਵਾਲੀ ਜਗ੍ਹਾ ਦੇ ਉੱਤੇ ਹਾਲੇ ਵੀ ਲੋਕ ਮੌਜੂਦ ਨੇ, ਤਾਂ ਉੱਥੇ ਜਿਹੜਾ ਹੈ ਹਾਲੇ ਵੀ ਇਸ ਬਾਰੇ ਖੁਲਾਸੇ ਨਹੀਂ ਹੋ ਰਹੇ ਕਿ ਕੌਣ ਸ਼ਖਸ ਸੀ, ਕਿਹੜੇ ਟੈਰਰ ਗਰੁੱਪ। ਪੁਲਿਸ ਨੇ ਸਾਫ਼ ਕਹਿ ਦਿੱਤਾ ਕਿ ਇਹਦੇ 'ਚ ਟੈਰਰ ਐਂਗਲ ਵੀ ਹੈ। ਤਾਂ ਟੈਰਰ ਐਂਗਲ ਕੌਣ ਸੀ, ਕਿਹੜੇ ਆਤੰਕੀ ਗਰੁੱਪ ਦਾ ਇਸ ਦੇ ਵਿੱਚ ਹਿੱਸਾ ਹੈ, ਤਾਂ ਉਸ ਦੀ ਫਿਲਹਾਲ ਜਿਹੜੀ ਹੈ ਪੜਤਾਲ ਕੀਤੀ ਜਾ ਰਹੀ ਹੈ। ਲੇਕਿਨ ਵੱਡਾ ਮਾਮਲਾ ਦੱਸਣਾ ਚਾਹਾਂਗੇ, ਰਿਹਾਇਸ਼ੀ ਇਲਾਕਾ ਹੈ ਤਾਂ ਟੈਰਰ ਐਂਗਲ ਸਭ ਤੋਂ ਵੱਡੀ ਗੱਲ, ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਇਸ ਦੇ ਵਿੱਚ ਆਤੰਕੀ ਸੰਗਠਨਾਂ ਦਾ ਹੱਥ ਹੈ। ਪੁਲਿਸ ਵੱਲੋਂ ਸਾਫ਼ ਕਿਹਾ ਗਿਆ ਹੈ ਕਿ ਟੈਰਰ ਐਂਗਲ ਇਸ ਦੇ ਵਿੱਚ ਨਜ਼ਰ ਆ ਰਿਹਾ ਹੈ। ਟੈਰਰ ਐਂਗਲ ਹੈ, ਕਿਹੜੇ ਟੈਰਰ ਐਂਗਲ ਦੇ ਲੋਕ ਨੇ, ਕਿਹੜੇ ਆਤੰਕੀ ਨੇ ਜਿਨ੍ਹਾਂ ਨੇ ਕਿ ਇਸ ਘਟਨਾ ਨੂੰ ਅੰਜਾਮ ਦੇਣਾ ਸੀ। ਤਾਂ ਫਿਲਹਾਲ ਵੱਡੀ ਅਪਡੇਟ ਲੈ ਕੇ ਹਾਜ਼ਰ ਹਾਂ ਔਰ ਲਗਾਤਾਰ ਤੁਹਾਨੂੰ ਅਪਡੇਟ ਸਾਂਝੀ ਕਰਦੇ ਰਹਾਂਗੇ। ਤਾਂ ਅੰਮ੍ਰਿਤਸਰ ਦੇ ਮਜੀਠਾ ਰੋਡ ਇਲਾਕੇ ਤੋਂ ਅਪਡੇਟ ਲੈ ਕੇ ਤੁਹਾਨੂੰ ਦੱਸੀ ਹੈ ਕਿ ਪੁਲਿਸ ਨੇ ਇਸ ਨੂੰ ਇੱਕ ਆਤੰਕੀ ਘਟਨਾ ਦੇ ਨਾਲ ਜੋੜਿਆ ਹੈ। ਇਸ ਦਾ ਖੁਲਾਸਾ ਆਉਣ ਵਾਲੇ ਸਮੇਂ 'ਚ ਕੀਤਾ ਜਾਏਗਾ। ਕੈਮਰਾਮੈਨ ਅਜੇ ਦੇ ਨਾਲ ਸੁਮਿਤ ਖੰਨਾ, Great Punjab TV, Amritsar.